ਸੇਵਾ ਕਰਕੇ, ਦਾਨ ਕਰਕੇ, ਪੁੰਨ ਕਰਕੇ ਜਦੋਂ ਕੋਈ ਛੁਪਾਉਣ ਲੱਗ ਜਾਏ, ਮਾਣ ਨਾ ਕਰੇ, ਅਹੰਕਾਰ ਨਾ ਕਰੇ, ਫਿਰ ਉਹ ਚੀਜ਼ ਵੱਧਦੀ ਹੈ। ਜੇ ਸੇਵਾ ਕਰਕੇ ਮਾਣ ਤੇ ਅਹੰਕਾਰ ਆ ਜਾਏ ਨਾ, ਉਹ ਚੀਜ਼ ਵਿਅਰਥ ਹੋ ਜਾਂਦੀ। ਇਸ ਲਈ ਸਾਧ ਸੰਗਤ, ਗੁਰੂ ਨੇ ਉਹ ਮਾਣ ਹੰਕਾਰ ਤੋਂ ਬਚਾਉਣ ਲਈ ਸਾਨੂੰ ਸਿਮਰਨ ਦਿੱਤਾ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਬਚਨ ਨੇ, ਤੁਹਾਨੂੰ ਯਾਦ ਹੈ, ਉਹਦੇ ਵਿੱਚ ਮਹਾਰਾਜ ਕਹਿੰਦੇ ਤੀਰਥਾਂ ਤੇ ਜਾਣਾ ਚੰਗੀ ਗੱਲ ਹੈ, ਦਰਸ਼ਨ ਕਰਨੇ ਚਲੋ, ਪਰ ਜੇ ਉਹ ਬੰਦਾ ਤੀਰਥਾਂ ਤੇ ਜਾ ਕੇ ਮਾਣ ਕਰਕੇ ਮੈਂ ਤਾਂ ਪੰਜ ਤਖਤਾਂ ਦੇ ਪੰਜ ਵਾਰ ਦਰਸ਼ਨ ਕਰ ਲਏ, ਭਾਈ ਫਿਰ ਇਕੱਲੇ ਦਰਸ਼ਨ ਕਰਨ ਨਾਲ ਕੀ ਹੁੰਦਾ? ਤੂੰ ਦਰਸ਼ਨ ਕਰਕੇ ਮਾਣ ਹੰਕਾਰ ਕਰ ਲਿਆ। ਇੱਕ ਬੰਦਾ ਹਰੇਕ ਸਾਲ ਲੁਧਿਆਣੇ ਤੋਂ ਟ੍ਰੇਨ ਦਾ ਪੂਰਾ ਡੱਬਾ ਟਿਕਟਾਂ ਖਰੀਦ ਕੇ ਸੰਗਤ ਨੂੰ ਲੈ ਕੇ ਜਾਂਦਾ ਰਿਹਾ, ਉਹਦੇ ਚਿੱਤ ਵਿੱਚ ਮਾਣ ਹੰਕਾਰ ਆ ਗਿਆ, ਮੈਂ ਹਰੇਕ ਸਾਲ ਹਜ਼ੂਰ